ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਫਲ ਨਿਰਯਾਤ ਲਈ ਬਾਸਮਤੀ ਵਿੱਚ ਬੇਲੋੜੀਆਂ ਸਪਰੇਹਾਂ ਤੋਂ ਗੁਰੇਜ਼ ਕਰੋ। ਮੁੱਖ ਤੌਰ ਤੇ ਅਰਬ ਦੇਸ਼ਾਂ, ਯੂਰਪ ਅਤੇ ਅਮਰੀਕਾ ਨੂੰ ਭੇਜੀ ਜਾਂਦੀ ਹੈ। ਇਹਨਾਂ ਦੇਸ਼ਾਂ ਨੂੰ ਬਾਸਮਤੀ ਭੇਜੇ ਜਾਣ ਵੇਲੇ ਮੁਸ਼ਕਲ ਇਹ ਆ ਰਹੀ ਹੈ ਕਿ ਕੀਟਨਾਸ਼ਕਾਂ ਅਤੇ ਉੱਲੀਨਾਸ਼ਕਾਂ ਦੀ ਮਿੱਥੀ ਸੀਮਾ ਤੋਂ ਵੱਧ ਰਹਿੰਦ ਖੂੰਹਦ ਦਾ ਹੋਣਾ ਹੈ। ਬਾਸਮਤੀ ਦਾ ਵਧੇਰੇ ਝਾੜ ਲੈਣ ਲਈ ਕਿਸਾਨ ਹਾਨੀਕਾਰਕ ਕੀੜੇ ਮਕੌੜੇ ਅਤੇ ਬਿਮਾਰੀਆਂ ਦੀ ਰੋਕਥਾਮ ਲਈ ਅਕਸਰ ਜ਼ਹਿਰਾਂ ਦੀ ਵਰਤੋਂ ਕਰਦੇ ਹਨ। ਇਹਨਾਂ ਜ਼ਹਿਰਾਂ ਦੀ ਬੇਲੋੜੀ ਅਤੇ ਗਲਤ ਸਮੇਂ ਤੇ ਵਰਤੋਂ ਕਾਰਨ ਬਾਸਮਤੀ ਵਿੱਚ ਇਹਨਾਂ ਦੀ ਰਹਿੰਦ ਖੂੰਹਦ ਦੀ ਸਮੱਸਿਆ ਆਉਂਦੀ ਹੈ, ਜਿਸ ਕਰਕੇ ਬਾਸਮਤੀ ਬਾਹਰ ਭੇਜਣ ਦੇ ਵਿੱਚ ਔਕੜਾਂ ਆ ਰਹੀਆਂ ਹਨ। ਇਹਨਾਂ 10 ਕੀਟਨਾਸ਼ਕਾਂ ਅਤੇ ਉੱਲੀਨਾਸ਼ਕਾਂ ਨੂੰ ਬਾਸਮਤੀ ਤੇ ਨਾ ਛਿੜਕੋ। ਐਸੀਫੇਟ, ਬੁਫਰੋਜਿਨ, ਕਾਰਬਨਡਾਜ਼ਾਈਮ, ਕਲੋਰੋਪੈਰੀਫਾਸ, ਹੈਕਸਾਕੋਨਾਜ਼ੋਲ, ਪ੍ਰੋਪੀਕੋਨਾਜ਼ੋਲ, ਥਾਇਆਮੀਥਾਕਸਮ, ਪ੍ਰੋਫੈਨੋਫਾਸ, ਇਮੀਡਾਕਲੋਪ੍ਰਿਡ, ਟਰਾਈਸਾਈਕਲੋਜੀਨ। ਇਹਨਾਂ ਜ਼ਹਿਰਾਂ ਦੀ ਥਾਂ ਤੇ ਹੋਰ ਕਿਹੜੀਆਂ ਜ਼ਹਿਰਾਂ ਦਾ ਆਪਾਂ ਬਾਸਮਤੀ ਦੇ ਉੱਪਰ ਇਸਤੇਮਾਲ ਕਰ ਸਕਦੇ ਹਾਂ? ਤਣੇ ਦੀਆਂ ਸੁੰਡੀਆਂ ਲਈ ਫਸਲ ਦੀ ਮੁੱਢਲੀ ਅਵਸਥਾ ਵਿੱਚ ਇਸ ਕੀੜੇ ਦੇ ਹਮਲੇ ਦੀ ਸੂਰਤ ਵਿੱਚ ਸੁੰਡੀ ਤਣੇ ਵਿੱਚ ਵੜ ਕੇ ਉਸ ਨੂੰ ਖਾਂਦੀ ਹੈ, ਜਿਸ ਦੇ ਨਤੀਜੇ ਵਜੋਂ ਗੋਭਾਂ ਸੁੱਕ ਜਾਂਦੀਆਂ ਹਨ। ਹਮਲੇ ਵਾਲੀ ਗੋਭ ਆਸਾਨੀ ਨਾਲ ਬੂਟੇ ਵਿੱਚੋਂ ਖਿੱਚੀ ਜਾ ਸਕਦੀ ਹੈ। ਜਦੋਂ 2% ਤੋਂ ਵਧੇਰੇ ਸੁੱਕੀਆਂ ਗੋਭਾਂ ਦਿਸਣ ਤਾਂ ਇਹਨਾਂ ਜ਼ਹਿਰਾਂ ਦਾ ਇਸਤੇਮਾਲ ਕਰੋ। ਨਿੰਮ ਆਧਾਰਿਤ 80 ਮਿਲੀਲੀਟਰ ਇਕੋਟੀਨ 5% ਜਾਂ 50 ਗ੍ਰਾਮ ਟਕੋਮੀ BWG ਜਾਂ 20 ਮਿਲੀਲੀਟਰ ਫੇਮ 480 SC ਜਾਂ 60 ਮਿਲੀਲੀਟਰ ਕੋਰਾਜਨ 18.5% ਨੂੰ 1 ਏਕੜ ਦੇ ਉੱਪਰ 100 ਲੀਟਰ ਪਾਣੀ ਦੇ ਵਿੱਚ ਪਾ ਕੇ ਛਿੜਕੋ। ਦਾਣੇਦਾਰ ਜ਼ਹਿਰਾਂ ਦੀ ਵਰਤੋਂ ਵੀ ਆਪਾਂ ਕਰ ਸਕਦੇ ਹਾਂ, ਜਿਵੇਂ ਫਰਟੇਰਾ 4 ਕਿਲੋ ਏਕੜ ਜਾਂ 10 ਕਿਲੋ ਪਦਾਨ ਪ੍ਰਤੀ ਏਕੜ ਪਾ ਸਕਦੇ ਹਾਂ। ਪੱਤਾ ਲਪੇਟ ਸੁੰਡੀ ਦੀ ਰੋਕਥਾਮ ਲਈ ਵੀ ਆਪਾਂ ਇਹਨਾਂ ਜ਼ਹਿਰਾਂ ਦਾ ਹੀ ਇਸਤੇਮਾਲ ਕਰ ਸਕਦੇ ਹਾਂ। ਬੂਟਿਆਂ ਦੇ ਟਿੱਡੇ ਲਈ ਬੱਚੇ ਅਤੇ ਬਾਲਗ ਦੋਨੇ ਬੂਟੇ ਦਾ ਰਸ ਚੂਸ ਕੇ ਨੁਕਸਾਨ ਕਰਦੇ ਹਨ। ਹਮਲੇ ਦਾ ਸ਼ਿਕਾਰ ਬੂਟੇ ਜਦ ਸੁੱਕ ਜਾਂਦੇ ਹਨ ਤਾਂ ਨੇੜਲੇ ਬੂਟਿਆਂ ਦੇ ਉੱਪਰ ਚਲੇ ਜਾਂਦੇ ਹਨ। 5% ਤੋਂ ਵੱਧ ਟਿੱਡੇ ਪ੍ਰਤੀ ਬੂਟੇ ਹੋ ਜਾਣ ਤੇ ਇਹਨਾਂ ਜ਼ਹਿਰਾਂ ਦਾ ਇਸਤੇਮਾਲ ਕਰੋ। 80 ਗ੍ਰਾਮ ਟੋਕਨ BSC ਜਾਂ 120 ਗ੍ਰਾਮ ਚੈਸ 50 WG ਜਾਂ ਨਿੰਮ ਆਧਾਰ ਇਕੋਟੀਨ 5% ਨੂੰ 80 ਮਿਲੀਲੀਟਰ ਪ੍ਰਤੀ ਏਕੜ ਨੂੰ 100 ਲੀਟਰ ਪਾਣੀ ਦੇ ਵਿੱਚ ਪਾ ਕੇ ਛਿੜਕੋ। ਬਾਸਮਤੀ ਵਿੱਚ ਬਿਮਾਰੀਆਂ ਜਿਵੇਂ ਕਿ ਝੰਡਾ ਰੋਗ, ਸੀਥ ਬਲਾਈਟ ਅਤੇ ਘੰਡੀ ਰੋਗ ਦਾ ਹਮਲਾ ਹੁੰਦਾ ਹੈ। ਝੰਡਾ ਰੋਗ ਦਾ ਬਿਮਾਰੀ ਲੱਗਣ ਤੋਂ ਬਾਅਦ ਕੋਈ ਵੀ ਉੱਲੀਨਾਸ਼ਕ ਅਸਰਦਾਰ ਨਹੀਂ ਹੁੰਦਾ।
ਅਗਲੀ ਬਿਮਾਰੀ ਸੀਥ ਬਲਾਈਟ ਹੈ। ਲਸਣ ਆਉਣ ਤੇ 80 ਗ੍ਰਾਮ ਨੈਟੀਵੋ ਜਾਂ 200 ml ਐਮਿਸਟਾਰ ਟੌਪ ਨੂੰ 325 SC ਨੂੰ ਪ੍ਰਤੀ ਏਕੜ 200 ਲੀਟਰ ਪਾਣੀ ਦੇ ਵਿੱਚ ਪਾ ਕੇ ਛਿੜਕੋ। ਕੰਡੀ ਰੋਗ, ਜੋ ਪਹਿਲਾਂ ਪੱਤਿਆਂ ਉੱਪਰ ਅਤੇ ਬਾਅਦ ਦੇ ਵਿੱਚ ਸਿੱਟੇ ਦੀ ਕੰਡੀ ਤੇ ਹਮਲਾ ਸਤੰਬਰ ਅਕਤੂਬਰ ਦੇ ਵਿੱਚ ਪਾਇਆ ਜਾਂਦਾ ਹੈ। ਜੇਕਰ ਇਸ ਬਿਮਾਰੀ ਦਾ ਹਮਲਾ ਖੇਤਾਂ ਦੇ ਵਿੱਚ ਸ਼ੁਰੂ ਹੋ ਜਾਵੇ ਤਾਂ ਇਸ ਨੂੰ ਠੱਲ੍ਹ ਪਾਉਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤਾਪਮਾਨ 22 ਤੋਂ 28 ਡਿਗਰੀ ਸੈਂਟੀਗ੍ਰੇਡ, 90% ਤੋਂ ਜ਼ਿਆਦਾ ਨਮੀ ਅਤੇ ਮੀਂਹ ਵਾਲਾ ਮੌਸਮ ਬਿਮਾਰੀ ਦੇ ਵਾਧੇ ਲਈ ਅਨੁਕੂਲ ਹੁੰਦੇ ਹਨ। ਇਸ ਰੋਗ ਤੋਂ ਬਚਾਅ ਲਈ 200 ਮਿਲੀਲੀਟਰ ਐਮਿਸਟਾਰ ਟੌਪ 325 SC ਜਾਂ 500 ਗ੍ਰਾਮ ਇੰਡੋਫਿਲ Z78 ਦੀ ਵਰਤੋਂ ਫਸਲ ਗੋਭ ਵੇਲੇ ਅਤੇ ਮੋਜਰਾ ਨਿਕਲਣ ਦੇ ਸ਼ੁਰੂ ਵਿੱਚ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਕਰੋ। ਯੂਰਪੀਅਨ ਸੰਘ ਵੱਲੋਂ 22 ਖੇਤੀ ਜ਼ਹਿਰਾਂ ਦੀ ਰਹਿੰਦ ਖੂੰਹਦ ਦੇ ਮਾਪਦੰਡ ਨਿਰਧਾਰਤ ਕੀਤੇ ਗਏ ਹਨ। ਉਹ ਕੀਟਨਾਸ਼ਕਾਂ ਅਤੇ ਉੱਲੀਨਾਸ਼ਕਾਂ ਦੀ ਰਹਿੰਦ ਖੂੰਹਦ ਦੀ ਹੱਦ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਪਾਬੰਦੀਸ਼ੁਦਾ ਜ਼ਹਿਰਾਂ ਦੀ ਵਰਤੋਂ ਬਾਸਮਤੀ ਦੇ ਉੱਪਰ ਨਾ ਕਰੋ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।